ਅੱਜ ਸਮਾਜ ਦੇ ਜਿਹੜੇ ਰਿਸ਼ਤੇ ਨੇ, ਕਿਤੇ ਨਾ ਕਿਤੇ ਇਹ ਖੇਰੂ ਖੁੰਦੇ ਜਾਂਦੇ ਪਏ ਨੇ। ਪਤੀ ਪਤਨੀ ਦਾ ਪਿਆਰ, ਮਾਂ ਧੀ ਦਾ ਪਿਆਰ, ਇਸੇ ਤਰ੍ਹਾਂ ਬਾਪੂ ਉਹਦੇ ਪੁੱਤਰ ਦਾ ਪਿਆਰ, ਇਹਨਾਂ ਵਿੱਚ ਜਿਹੜਾ ਨਿੱਘ ਸੀ ਇਤਫਾਕ ਦਾ, ਇਹਨਾਂ ਵਿੱਚ ਜਿਹੜੀ ਇਤਫਾਕ ਦੀ ਗੰਢ ਸੀ, ਉਹ ਕਿਤੇ ਨਾ ਕਿਤੇ ਖੁੱਲਦੀ ਜਾ ਰਹੀ ਏ। ਪਰ ਸਤਿਗੁਰ ਨੇ ਸਾਨੂੰ ਐਸਾ ਜੀਵਨ ਦਿੱਤਾ ਸੀ, ਕਹਿਣ ਲੱਗੇ ਜੇਕਰ ਸੱਜਣ ਬਣਾਇਆ ਈ ਤੇ ਸੱਜਣ ਅੰਦਰੂਨੀ ਤੌਰ ਤੇ ਬਣਾਈਂ, ਜਿਵੇਂ ਇੱਕ ਪਤੀ ਪਤਨੀ ਖੈ, ਇਹਨਾਂ ਦੀ ਚੇਤਨਤਾ ਇੱਕੋ ਹੋਏ, ਪਰ ਭਾਵੇਂ ਸਰੀਰ ਦੋ ਹੋਣ। ਧੰਨ ਪਿਰ ਇਹ ਨਾ ਆਖੀਅਨ, ਬਹਿਨ ਇਕੱਠੇ ਖੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਪਰ ਪਤਾ ਹੈ ਸੱਜਣੋ, ਇਹ ਖੇਡ ਕਦੋਂ ਬਣਦੀ ਏ? ਸਾਧ ਸੰਗਤ, ਸਾਨੂੰ ਜਿਹੜੀ ਪੁਰਖਿਆਂ ਨੇ ਰਹਿਤ